ਕੀ ਹੈ ਆਪਣਾ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਮੈਂ ਸ਼ੇਰ ਸਿੰਘ ਬੁਰਟ, ਮੌਜੂਦਾ ਪ੍ਰਧਾਨ, ਰੈਜ਼ੀਡੈਂਸ਼ੀਅਲ ਵੈਲਫੇਅਰ ਸੁਸਾਇਟੀ ਸੈਕਟਰ 74 ਦਾ।
ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਇਹ ਪ੍ਰੋਗਰਾਮ ਸਰ, ਸਾਡੀ ਕਲੋਨੀ ਬਿਲਕੁਲ ਛੋਟੀ ਜਿਹੀ ਹੈ। ਇਹ ਉਪਰਾਲਾ ਰਾਜਵੰਤ ਸ਼ਰਮਾ ਜੀ ਨੇ ਸਟਾਰਟ ਕੀਤਾ ਹੈ। ਇਹ 12-13 ਸਾਲ ਤੋਂ ਲਗਾਤਾਰ ਹੋ ਰਿਹਾ ਹੈ ਤੇ ਮੇਨ ਜਿਹੜਾ ਇਹਨਾਂ ਦਾ ਸਹਿਯੋਗ ਹੈ, ਰਾਜਵੰਤ ਸ਼ਰਮਾ ਜੀ ਦਾ ਹੈ। ਬਾਕੀ ਸਾਰੇ ਮੁਹੱਲਾ ਨਿਵਾਸੀਆਂ ਦੇ ਆਪਣਾ ਆਪਣਾ ਹਿੱਸਾ ਪਾਉਂਦੇ ਆ, ਜੋ ਵੀ ਸ਼ਰਧਾ ਅਨੁਸਾਰ ਹੈ। ਇਹ ਸਾਉਣ ਦਾ ਮਹੀਨਾ ਪ੍ਰਭੂ ਭੋਲੇਨਾਥ ਜੀ ਨੂੰ ਯਾਦ ਕਰਨ ਦਾ ਇੱਕ ਤਰੀਕਾ ਹੈ। ਆਪਣੇ ਆਪਣੇ ਇਸ ਆਪਣੇ ਤਰੀਕਾ ਹੈ, ਕੋਈ ਕਾਵੜ ਲਿਆਂਦਾ ਹੈ, ਕੋਈ ਸ਼ਿਵ ਨੂੰ ਜਲ ਅਰਪਿਤ ਕਰ ਦਿੰਦਾ ਹੈ। ਇਹ ਤਰੀਕਾ ਸਾਡਾ ਹੈ ਵੀ ਉਹਨਾਂ ਦੇ ਨਾਮ ਤੇ ਇੱਕ ਭੰਡਾਰਾ ਕਰਦੇ ਹਾਂ। ਇਹ ਭੰਡਾਰਾ ਕਰਨ ਨਾਲ ਆਪਸ 'ਚ ਭਾਈਚਾਰਾ ਵੱਧਦਾ ਹੈ, ਆਪਣਾਪਨ ਵੱਧਦਾ ਹੈ, ਪਿਆਰ ਪ੍ਰੇਮ ਵੱਧਦਾ ਹੈ।
ਤੇ ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਕਿ ਕਲੋਨੀ ਛੋਟੀ ਹੈ, ਪਰ ਦਿਲ ਵੱਡੇ ਨੇ ਇੱਥੇ ਰਹਿਣ ਵਾਲੇ ਲੋਕਾਂ ਦੇ।
ਵੱਡੇ, ਸਾਰੇ ਬੈਠੇ ਨੇ।
12 ਸਾਲ ਤੋਂ ਤਾਂ ਹੀ ਚੱਲ ਰਹੀ ਹੈ ਪ੍ਰੋਗਰਾਮ।
ਬਿਲਕੁਲ, ਬਿਲਕੁਲ। 12 ਸਾਲ ਤੋਂ ਹਰ ਸਾਲ ਬੇਨਾਗਾ, ਬਿਨਾਂ ਬ੍ਰੇਕ ਤੋਂ ਚੱਲ ਰਿਹਾ ਸਰ।
ਠੀਕ ਹੈ, thank you sir. Sir, ਤੇ ਕੀ ਕਹਿਣਾ ਚਾਹੋਗੇ?
ਹਾਂ, ਮੈਂ ਜੀ ਸਰਬਜੀਤ ਸਿੰਘ ਬੇਦੀ।
ਜੀ।
ਤੇ ਮੈਂ ਇੱਥੋਂ ਦਾ ਨਿਵਾਸੀ ਹਾਂ, ਸੈਕਟਰ 74 ਦਾ। ਤੇ ਇਹ ਸਾਡੇ ਰਾਜਵੰਤ ਰਾਏ ਸ਼ਰਮਾ ਜੀ ਇਹ ਹਰ ਸਾਲ ਸਾਵਣ ਦੇ ਮਹੀਨੇ 'ਚ ਇਹ ਖੀਰ ਪੂੜਿਆਂ ਦਾ ਲੰਗਰ ਲਗਾਉਂਦੇ ਹਨ ਤੇ ਜੋ ਕਿ ਬਹੁਤ ਅੱਛੀ ਗੱਲ ਹੈ ਵੀ ਇੱਕ ਧਾਰਮਿਕ ਜਿਹੜਾ ਇਹੋ ਜਿਹੇ ਸਮਾਗਮ, ਇਹੋ ਜਿਹੀ ਸੇਵਾ ਕਰਨੀ ਚਾਹੀਦੀ ਹੈ, ਜਿਹਦੇ ਨਾਲ ਕਾਫੀ ਪੋਜ਼ੀਟਿਵਿਟੀ ਆਉਂਦੀ ਹੈ ਮੁਹੱਲੇ 'ਚ ਵੀ, ਲੋਕਾਂ 'ਚ ਵੀ ਆਪਸ 'ਚ ਸਹਿਯੋਗ ਮਿਲ ਵਰਤਣ ਦਾ ਬਣਦਾ ਹੈ। ਤੇ ਇਸ ਕਰਕੇ ਇਹਦੀ ਬਹੁਤ ਮਹਾਨਤਾ ਹੈ। ਸਾਵਣ ਦਾ ਮਹੀਨਾ ਵੈਸੇ ਵੀ ਧਾਰਮਿਕ ਤੌਰ ਤੇ ਕਾਫੀ ਤਰ੍ਹਾਂ ਨਾਲ ਮਨਾਇਆ ਜਾਂਦਾ ਹੈ ਤੇ ਖਾਸ ਕਰਕੇ ਜਿਵੇਂ ਸ਼ਿਵਰਾਤਰੀ ਵੀ ਇਸੇ ਮਹੀਨੇ 'ਚ ਆਉਂਦੀ, ਸ਼ਿਵ ਜੀ ਦਾ, ਉਹਦੇ ਸੰਬੰਧਿਤ ਅਸੀਂ ਇਹ ਸਾਰਾ ਸਮਾਗਮ ਜਿਹੜਾ ਹੈ ਸਾਰੀ ਜਗ੍ਹਾ ਤੇ ਹੁੰਦੇ ਨੇ ਤੇ ਹੋਣੇ ਚਾਹੀਦੇ ਨੇ। ਬਹੁਤ ਅੱਛੀ ਗੱਲ ਹੈ ਜੋ ਇਹ ਉਪਰਾਲਾ ਹਰ ਸਾਲ ਇਹ ਕਰਦੇ ਨੇ ਸਾਡੇ ਮੁਹੱਲੇ 'ਚ, ਤੇ ਬਹੁਤ ਹੀ ਅੱਛੀ ਗੱਲ ਹੈ।
ਤੇ ਸਰ, ਸੁਸਾਇਟੀ ਕਿਹੜੇ ਸੈਕਟਰ ਦੀ ਹੈ ਤੇ ਇਸ ਬਾਰੇ ਥੋੜਾ ਦੱਸੋਗੇ?
ਇਹ ਸਰ ਸਾਡਾ ਇਹ ਸੈਕਟਰ 74, ਯਾਨੀ ਇਹ PSIC ਦੀ ਇੱਕ ਰੈਜ਼ੀਡੈਂਸ਼ੀਅਲ ਪਾਕਟ ਹੈ, ਉਹਨਾਂ ਵੱਲੋਂ ਵਸਾਈ ਗਈ ਸੀ ਸੈਕਟਰ 74। ਇਹਦਾ ਵਿੱਚ ਸਾਡਾ ਏਰੀਆ ਐਕਚੁਅਲੀ 91 'ਚ, ਬਟ ਸੈਕਟਰ 74 ਸਾਡਾ ਕਿਉਂਕਿ ਉਹਦੇ ਨਾਲ ਕਨੈਕਟਡ ਹੈ 8B ਨਾਲ, ਤੇ ਉਹਨਾਂ ਵੱਲੋਂ ਵਸਾਇਆ ਗਿਆ ਸੀਗਾ। ਅੱਜ ਕੱਲ੍ਹ ਇਹਦਾ ਰੱਖ ਰਖਾਵ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਹੈ। ਤੇ ਉਦੋਂ ਇਹ 2002-3 ਤੋਂ ਇਹ ਕਲੋਨੀ ਜਿਹੜੀ ਵਸਾਈ ਗਈ ਸੀ ਤੇ ਜਿਹਦੇ 'ਚ ਹੁਣ ਤੱਕ ਅਸੀਂ ਕਾਫੀ RWA ਜਿਹੜੀ ਬਣਾਈ ਹੋਈ ਹੈ 2006 ਤੋਂ। ਉਸ ਤੋਂ ਬਾਅਦ ਸਾਡੇ ਉਹ ਵੀ ਬੜਾ ਇੱਕ ਮੁਹੱਲੇ ਦੇ ਡਿਵੈਲਪਮੈਂਟ ਲਈ ਬਹੁਤ ਵੱਡਾ ਸਹਿਯੋਗ ਹੈ, ਜਿਹਦੇ ਨਾਲ ਅਸੀਂ ਆਪਸ 'ਚ ਵੀ ਮਿਲ ਵਰਤ ਜਿਹੜਾ ਕਲੈਕਸ਼ਨ ਤੋਂ ਜੋ ਡਿਵੈਲਪਮੈਂਟ ਦੇ ਪੱਖੀ ਕੰਮ ਕਰਦੇ ਹਾਂ, ਬਾਕੀ ਮਿਊਨਿਸਪਲ ਕਾਰਪੋਰੇਸ਼ਨ ਤੋਂ ਵੀ ਕਰਵਾਏ ਜਾਂਦੇ ਨੇ। ਇਸ ਤਰ੍ਹਾਂ ਸਾਡਾ ਇੱਕ ਬਹੁਤ ਹੀ ਅੱਛਾ ਇਹ ਇੱਕ ਏਰੀਆ ਹੈ, ਬਹੁਤ ਅੱਛਾ ਡਿਵੈਲਪਡ ਹੈ, ਇੱਕ ਛੋਟਾ ਜਿਹਾ ਪੋਕਟ ਏਰੀਆ ਹੈ, ਜਿੱਥੇ ਸਾਡੇ ਕੁੱਲ 138 ਹਾਊਸਸ ਨੇ ਤੇ ਸਾਡਾ ਆਪਸ 'ਚ ਸਾਰੇ ਮੁਹੱਲਾ ਨਿਵਾਸੀਆਂ ਦਾ ਬਹੁਤ ਹੀ ਅੱਛਾ ਸਹਿਯੋਗ ਹੈ, ਆਪਸ 'ਚ ਪਿਆਰ ਹੈ ਤੇ ਇਹ ਇੱਦਾਂ ਹੀ ਬਣਿਆ ਰਵੇ। ਬਹੁਤ ਅੱਛਾ।
Thank you sir, thank you.
ਮੌਜੂਦਾ ਪ੍ਰਧਾਨ।
ਰਾਜਵੰਤ ਰਾਏ ਸ਼ਰਮਾ ਜੀ, ਅੱਜ ਜਿਹੜਾ ਸਾਵਣ ਦੇ ਮਹੀਨੇ 'ਚ ਤੁਹਾਡੇ ਵੱਲੋਂ ਇਹ ਅਟੂਟ ਜਿਹੜਾ ਭੰਡਾਰਾ ਵਰਤਾਇਆ ਜਾ ਰਿਹਾ, ਕਿਸ ਤਰ੍ਹਾਂ ਦਾ, ਕੀ ਕਹਿਣਾ ਚਾਹੋਗੇ?
ਹਰ ਸਾਲ ਸਾਵਣ ਦੇ ਮਹੀਨੇ ਵਿੱਚ ਸਾਡੀ ਸੁਸਾਇਟੀ ਜਿਹੜੀ ਹੈ ਸੈਕਟਰ 74, ਇੱਥੇ ਸਾਰਿਆਂ ਵੱਲੋਂ ਮਿਲ ਕੇ ਖੀਰ ਪੂੜੇ ਦਾ ਭੰਡਾਰਾ ਕੀਤਾ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਅੱਜ ਵੀ ਖੀਰ ਪੂੜੇ ਦਾ ਭੰਡਾਰਾ ਲਗਾਇਆ ਗਿਆ ਹੈ, ਜਿਸ ਦੇ ਵਿੱਚ ਸਾਰੀ ਸੁਸਾਇਟੀ ਦੇ ਲੋਕ ਤੇ ਹੋਰ ਲੋਕ ਜਿਹੜੇ ਆ ਜਾ ਰਹੇ ਹੈ ਕੰਮ ਕਰਨ, ਸਾਰੇ ਇੱਥੇ ਲੰਗਰ ਛਕ ਰਹੇ ਨੇ।
ਤੇ ਮਕਸਦ ਕੀ ਹੈ, ਮੇਨ ਮਕਸਦ ਕੀ ਹੈ ਸਰ ਇਸ ਤਰ੍ਹਾਂ ਦਾ ਭੰਡਾਰਾ?
ਭੋਲੇਨਾਥ ਜੀ ਨੂੰ ਖੁਸ਼ ਕਰਨਾ। ਸਾਉਣ ਦਾ ਮਹੀਨਾ ਭੋਲੇਨਾਥ ਜੀ ਦਾ, ਤੇ ਇਸ ਕਰਕੇ ਭੋਲੇ ਸ਼ੰਕਰ ਜੀ ਦੇ ਨਾਮ ਤੇ ਭੰਡਾਰਾ ਲਗਾਇਆ ਜਾਂਦਾ। ਦੁਨੀਆ ਭੰਡਾਰੇ ਲਗਾਉਂਦੀ ਹੈ, ਅਸੀਂ ਵੀ ਉਹਦਾ ਹਿੱਸਾ ਇੱਕ।
ਤੇ RAW ਦੇ ਬੇਸ ਤੇ ਹੈ, ਸਾਰਿਆਂ ਦਾ ਸਹਿਯੋਗ ਹੈ?
ਸਭ ਦਾ ਸਹਿਯੋਗ ਨਾਲ ਹੈ। RAW ਬੈਠੀ ਹੈ, ਪ੍ਰਧਾਨ ਜੀ ਬੈਠੇ ਹੈ, ਹੋਰ ਵੀ ਪੁਰਾਣੇ ਪ੍ਰਧਾਨ ਵੀ ਬੈਠੇ ਹੈ, ਠੀਕ ਹੈ, ਹੋ ਸਕਦਾ ਕੋਈ ਆਉਣ ਵਾਲਾ ਪ੍ਰਧਾਨ ਵੀ ਬੈਠਾ ਹੋਵੇ।
ਤੇ ਕਿੰਨੇ ਸਾਲ ਤੋਂ ਲਾ ਰਹੇ ਹੋ ਸਰ?
ਇਹ ਤਾਂ ਜੀ ਲੱਗਦਿਆਂ ਨੂੰ ਹੋ ਗਏ ਘੱਟੋ ਘੱਟ 12-13 ਸਾਲ ਹੋ ਗਏ।
ਔਰ ਕਿੰਨੀ ਕੁ ਸੰਗਤ ਮਤਲਬ ਆਉਂਦੀ ਹੈ ਇੱਥੇ, ਜਾਂ ਮਤਲਬ ਕਿ ਬਾਹਰ ਦੇ ਵੀ ਲੋਕ ਵੀ ਆਉਂਦੇ ਜੀ?
ਸੰਗਤ ਜਿਹੜੇ ਸਾਡੇ ਲੋਕ ਹੈ ਇੱਥੇ ਸੁਸਾਇਟੀ ਦੇ ਆਉਂਦੇ ਨੇ ਤੇ ਸੁਸਾਇਟੀ ਜਿਹੜੇ ਲੋਕ ਹੈ ਆਉਂਦੇ ਨੇ ਤੇ ਇੱਥੇ ਜੋ ਕੰਮ ਕਰਨ ਵਾਲੇ ਲੋਕ ਆਉਂਦੇ ਆ, ਜਿਉਂ ਜਿਉਂ ਆਈ ਜਾਂਦੇ ਲੋਕ ਖਾ ਕੇ ਆਪਣਾ ਪ੍ਰਸ਼ਾਦ ਕਰਕੇ ਜਾਈ ਜਾਂਦੇ ਆ।
ਤੇ ਸਾਉਣ ਦੇ ਮਹੀਨੇ 'ਚ ਭਗਵਾਨ ਭੋਲੇ ਦੀ ਜਿਹੜੀ ਉਪਾਸਨਾ ਹੈ, ਪੂਜਾ ਹੈ, ਪ੍ਰਾਰਥਨਾ ਹੈ ਜਿਹੜੀ ਕਹਿੰਦੇ ਉਹ ਬੜਾ ਮਤਲਬ ਫਲਦਾਇਕ ਹੁੰਦੀ ਹੈ, ਮੰਨਿਆ ਜਾਂਦਾ। ਤੁਸੀਂ ਕੀ ਆਸਥਾ ਰੱਖਦੇ ਹੋ, ਕੀ ਕਹਿਣਾ ਚਾਹੋਗੇ?
ਹਾਂ ਜੀ, ਆਸਥਾ ਜੀ ਤਾਂ ਹੀ ਕਰਦੇ ਆ। ਇੰਨੇ ਬੰਦੇ ਆਸਥਾ ਦਾ ਪ੍ਰਤੀਕ ਦੇਖੋ ਬੈਠੇ ਆ, ਇਹਦੇ DP Sharma ji ਬੈਠੇ ਆ, ਦੇਵ ਭੂਮੀ ਸੋਲਰ ਵਾਲੇ, ਇੱਧਰ ਸਾਡੇ ਬੈਠੇ ਜਗੇਸ਼ ਸ਼ਰਮਾ ਜੀ ਡਾਕਟਰ ਸਾਹਿਬ, ਇੱਧਰ ਬੇਦੀ ਸਾਹਿਬ ਸਾਡੇ ਸਾਬਕਾ ਪ੍ਰੈਜ਼ੀਡੈਂਟ ਬੈਠੇ ਆ, ਇੱਧਰ ਪੰਡਿਤ ਜੀ ਬੈਠੇ ਆ ਸਾਡੇ, ਠੀਕ ਹੈ, ਇੱਧਰ ਧੀਮਾਨ ਸਾਹਿਬ ਬੈਠੇ ਆ ਸਾਡੇ ਐਗਜ਼ੀਕਿਊਟਿਵ ਮੈਂਬਰ, ਉੱਧਰ ਪ੍ਰਧਾਨ, ਇਹ ਐਕਟਿੰਗ ਪ੍ਰਧਾਨ, ਤੇ ਉੱਧਰ ਅੰਕਲ ਜੀ ਬੈਠੇ ਆ ਸਾਡੇ, ਠੀਕ ਹੈ, ਤੇ ਇੱਧਰ ਸਾਡੇ ਮੌਜੂਦਾ ਪ੍ਰਧਾਨ ਆ ਸ਼ੇਰ ਸਿੰਘ ਜੀ, ਸ਼ੇਰ ਸਿੰਘ ਜੀ ਪ੍ਰਧਾਨ ਜੀ ਬੈਠੇ ਦੇਖੋ ਇੱਧਰ, ਠੀਕ ਹੈ।
ਤੇ ਕਦੋਂ ਤੋਂ ਸਰ ਭੰਡਾਰਾ ਸਟਾਰਟ ਕਦੋਂ ਤੋਂ ਹੋਇਆ ਤੇ ਕਦ ਤੱਕ ਚੱਲੇਗਾ?
ਇਹ ਤਾਂ ਜੀ ਉਹ ਹੁਣ ਸ਼ੁਰੂ ਕਰਤਾ ਬਸ ਸਵੇਰੇ 10:30, 11 ਵਜੇ ਸ਼ੁਰੂ ਕਰ ਦਈਦਾ, ਜਦੋਂ ਵੀ ਤਿਆਰ ਹੋਵੇ ਤੇ ਜਿਉਂ ਜਿਉਂ ਜਨਤਾ ਆਈ ਜਾਊਗੀ ਆਪਣਾ ਲੋਕ ਪ੍ਰਸ਼ਾਦ ਗ੍ਰਹਿਣ ਕਰਕੇ ਜਾਈ ਜਾਂਦੇ ਆ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ ਸਾਉਣ ਦੇ ਮਹੀਨੇ 'ਚ?
ਸੰਗਤ ਨੂੰ ਕਹਾਂਗੇ ਵੀ ਆਪਣਾ ਭੋਲੇ ਸ਼ੰਕਰ ਦੀ ਪੂਜਾ ਕਰੋ, ਭੋਲੇ ਸ਼ੰਕਰ ਨੂੰ ਖੁਸ਼ ਕਰੋ, ਮੂੰਹ ਮੰਗੀਆਂ ਮੁਰਾਦਾਂ ਪਾਓ। ਬੋਲ ਭੋਲੇ ਭੰਡਾਰੀ ਮਹਾਰਾਜ ਕੀ ਜੈ।